Punian Farm PUNJAB channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਕਿਸਾਨਾਂ ਵੀਰਾਂ ਲਈ ਇੱਕ ਵੀਡੀਓ ਲੈ ਕੇ ਆਏ ਆ, ਜੋ ਆਪਣੇ ਬੱਚੇ ਸਾਰੇ ਮੁੰਡੇ ਕੁੜੀਆਂ ਸਾਰਿਆਂ ਨੂੰ ਬਾਹਰ ਦੀ ਦੌੜ ਆ ਤੇ ਕਿਸਾਨੀ 'ਚ ਕੁਝ ਬਚਦਾ ਨਹੀਂ ਕਹਿੰਦੇ। ਉਸ ਸੰਬੰਧੀ ਇੱਕ ਵੀਰ ਆ ਮੇਰੇ ਪਿੰਡ ਤੋਂ ਹੀ, ਜਲਾਲਦੀਵਾਲ ਤੋਂ ਹੀ, ਜੋ ਕਹਿੰਦਾ ਵੀ ਬਹੁਤ ਕੁਝ ਬਚਦਾ ਗਾ ਜੋ ਇੱਥੇ ਕਰਨ। ਵੈਸੇ ਅੱਗੇ ਨਾਲੋਂ ਫਰਕ ਵੀ ਪੈ ਗਿਆ ਵੀ ਬਹੁਤ ਬੱਚੇ ਇੱਧਰ ਵਾਪਸ ਆ ਰਹੇ ਆ, ਆਪਣਾ ਕਿਸਾਨੀ ਧੰਦਾ ਅਪਣਾ ਰਹੇ ਆ, ਪਸ਼ੂ ਰੱਖ ਰਹੇ ਆ, ਖੇਤੀ ਕਰ ਰਹੇ ਆ। ਤੇ ਆਜੋ ਆਪਾਂ ਵੀਰ ਨਾਲ ਕਰਦੇ ਆ ਗੱਲਬਾਤ। ਆਜੋ ਕਰਨ ਦਾ ਸ਼ੁਰੂ। ਇਹਦੇ ਤੁਹਾਨੂੰ ਅੱਜ ਕੱਲ੍ਹ ਮੁੰਡੇ ਬਾਹਰ ਗਏ ਤੁਸੀਂ ਕਹਿੰਦੇ ਆ ਵੀ ਕੀ ਬਚਤ ਹੈਗੀ ਆ?
ਹਾਂਜੀ ਹਾਂਜੀ ਹਾਂਜੀ।
ਮੁੰਡੇ ਕਹਿੰਦੇ, ਕੋਈ ਕਹਿੰਦਾ ਕੋਈ ਬਚਤ ਹੀ ਨਹੀਂ ਜੀ ਖੇਤੀ 'ਚ, ਕੁਛ ਬਚਦਾ ਨਹੀਂ, ਕੁਛ ਨਹੀਂ ਬਚਦਾ। ਉਹ ਕੀ ਚੱਕਰ ਆ?
ਨਹੀਂ, ਇਹ ਗੱਲ ਨਹੀਂ ਹੋ ਸਕਦੀ।
ਤੁਸੀਂ ਕੀ ਸਮਝਦੇ ਹੋ? ਹਾਂਜੀ।
ਗੱਲ ਇਹ ਹੈ ਬਈ ਜੇ ਆਪਾਂ ਕਹਿ ਦਈਏ ਵੀ ਮੈਨੂੰ ਕੁਝ ਬਚਦਾ ਨਹੀਂ, ਜੇ ਨਹੀਂ ਬਚਦਾ ਤਾਂ ਮੈਨੂੰ ਆ ਕੰਡ 'ਚ ਵੜਨ ਦੀ ਕੀ ਲੋੜ ਪੈਗੀ?
ਠੀਕ ਆ। ਇਹ ਕਦੋਂ ਲਾਈਆਂ ਤੁਸੀਂ ਇਹ ਭਿੰਡੀਆਂ ਨੂੰ?
ਇਹ ਮੇਰੀ ਕਣਕ ਵੱਢ ਕੇ ਲਾਈ ਵੀ ਆ।
ਕਣਕ ਵੱਢ ਕੇ ਲਾਈ ਵੀ ਆ।
ਕਣਕ ਵੱਢ ਕੇ ਨਾ ਮੈਂ ਜਦੀ ਲਾਤੀ ਇਹ।
ਜਦੀ ਲਾਤੀ।
ਹਾਂ।
ਤੇ ਕਿੰਨੀ ਕਮਾਈ ਤੁਸੀਂ ਕਰ ਲੈਂਦੇ ਇਹਦੇ ਚੋਂ?
ਇਹਦੇ 'ਚ ਮੰਨ ਕੇ ਚੱਲੋ ਵੀ ਇਹ 45 ਕੁ ਦਿਨ ਤੇ 50 ਕੁ ਦਿਨ ਤੇ ਉਤਰਨ ਲੱਗ ਗਈ ਸੀ ਇਹ।
ਉਤਰਨ ਲੱਗ ਗਈ ਸੀ।
ਹਾਂ, ਇਹ ਮੇਰੇ ਕੋਲੇ ਮੰਨ ਕੇ ਚੱਲੋ ਅੱਧੇ ਕਿੱਲੇ ਤੋਂ ਵੱਧ ਆ ਇਹ। ਆਹ ਥਾਂ ਜਿੰਨਾ ਭਿੰਡੀ ਬੀਜੀ ਅੱਧੇ ਕਿੱਲੇ ਤੋਂ ਵੱਧ।
ਅੱਧੇ ਕਿੱਲੇ ਤੋਂ ਵੱਧ।
ਹਾਂ, ਇਹਦੇ 'ਚ ਕਿੱਲੋ ਕੁ ਤੋਂ ਥੋੜਾ ਜਿਹਾ ਉੱਤੇ ਬੀ ਪਿਆ ਸੀ, ਐਡਵਾਂਟਾ ਦਾ ਬੀ ਪਾਇਆ ਸੀ ਮੈਂ।
ਐਡਵਾਂਟਾ ਦਾ ਬੀ ਪਾਇਆ।
ਹਾਂ, ਤੇ ਵੱਟਾਂ ਤੇ ਮੈਂ ਬੀਜੀ ਸੀ ਆਪ ਹੱਥਾਂ ਨਾਲ।
ਹੱਥਾਂ ਨਾਲ ਬੀਜੀ ਸੀ।
ਹੱਥਾਂ ਨਾਲ ਬੀਜੀ ਸੀ। ਤੇ ਪਹਿਲਾਂ ਤਾਂ ਉਤਰਦੀ ਸੀ 10, 15, 20 ਕਿਲੋ, ਹੁਣ ਇਹ ਮੰਨ ਕੇ ਚੱਲੋ ਬਈ ਜੇ ਤਾਂ ਰੋਜ਼ ਤੋੜਦਾ ਤਾਂ 60-70 ਕਿਲੋ ਉਤਰਦੀ ਆ, ਜੇ ਤੀਏ ਦਿਨ ਤੋੜਦਾ ਤਾਂ ਸਵਾ ਕੁਇੰਟਲ ਦੇ ਆਸ-ਪਾਸ ਚਲੀ ਜਾਂਦੀ।
ਕੋਈ ਬੰਦਾ ਕੋਈ ਦਿਹਾੜੀ ਤੇ ਕੋਈ ਨਹੀਂ ਰੱਖਦੇ ਤੁਸੀਂ?
ਨਹੀਂ, ਕਈ ਵਾਰੀ ਮੈਨੂੰ ਫਿਰ ਬੁੜੀਆਂ ਇੱਥੋਂ ਲਿਆਉਣੀਆਂ ਪੈਂਦੀਆਂ ਨੇ।
ਠੀਕ ਆ।
ਉਹਨਾਂ ਨੂੰ ਮੈਂ ਜਿਹੜੀ ਉਹਨਾਂ ਦਾ ਮਿਹਨਤਾਨਾ, ਮੰਨ ਕੇ ਚੱਲੋ ਵੀ ਮੇਰੇ ਇੰਨੇ ਕੁ ਕਿੱਤੇ ਨਾਲ ਦੋ ਘਰਾਂ ਦਾ ਰੁਜ਼ਗਾਰ ਹੋਰ ਚੱਲਦਾ।
ਰੁਜ਼ਗਾਰ ਹੋਰ ਚੱਲਦਾ। ਬਾਕੀ ਗੱਲ ਇਹ ਆ ਵੀ ਬਾਕੀ ਵੀ ਦੀ ਦੁਕਾਨ ਤੇ ਜਾ ਵੜਦੇ ਨੇ, ਹਨਾ?
ਤੜਕੇ ਮੰਨ ਕੇ ਚੱਲੋ ਵੀ ਮੈਂ ਆਪ 5 ਵਜੇ ਆ ਜਾਨਾ, ਮੈਂ ਤੋੜ ਲੈਣਾ।
ਹਾਂ।
ਕੁਝ ਜਿਹੜਾ ਬਚ ਕੇ ਫਿਰ ਬੁੜੀਆਂ ਤੋੜ ਦਿੰਦੀਆਂ ਨੇ। ਜਾਣੀ ਮਿਹਨਤ ਕਰਨੀ ਪੈਂਦੀ ਹੈ ਜੀ।
ਮਿਹਨਤ ਕਰਨੀ ਪੈਂਦੀ ਹੈ।
ਮਿਹਨਤ ਕਰਨੀ ਪੈਂਦੀ ਹੈ। ਮੈਂ ਕੋਈ ਦਵਾਈ ਪੈਸਟੀਸਾਈਡ ਇਹ ਤੇ ਕੋਈ ਬਾਹਲਾ ਸਿੱਟਿਆ ਨਹੀਂ, ਦਵਾਈ ਨਹੀਂ ਬਾਹਲੀ ਹਾਂਜੀ ਹਾਂਜੀ।
ਜਿਵੇਂ ਤੁਸੀਂ ਕਹਿੰਦੇ ਆ ਬਾਹਰ ਜਾਂਦੇ ਆ ਬੱਚੇ। ਤੇ ਤੁਹਾਡਾ ਖੁਦ ਦਾ ਬੱਚਾ ਬਾਹਰ ਆ?
ਮੇਰੇ ਜਵਾਕ ਬਾਹਰ ਨੇ, ਮੇਰਾ ਪਰਿਵਾਰ ਬਾਹਰ ਆ।
ਤੁਸੀਂ ਸਿੱਧ ਕਰ ਸਕਦੇ ਆ ਵੀ ਯਾਰ ਨਹੀਂ ਬਾਹਰ ਕੁਛ ਹੈ ਨਹੀਂ ਆ, ਤੁਸੀਂ ਵੀ ਕਹਿੰਦੇ ਅਸੀਂ ਮੈਂ ਬਾਹਰ ਜਾਣਾਗਾ।
ਦੇਖੋ, ਜਿਹੜੀ ਬਾਹਰ ਵਾਲੀ ਗੱਲ ਆ, ਮੇਰੇ ਕੋਲੇ ਆਪਦੇ ਕੋਲੇ ਵੀਜ਼ੇ ਨੇ, ਚੌਥਾ ਪਾਸ, ਤੀਜਾ ਪਾਸਪੋਰਟ ਆ ਮੇਰੇ ਕੋਲੇ।
ਠੀਕ ਹੈ ਜੀ।
ਪਰ ਮੈਂ ਅੱਜ ਤੱਕ ਮੈਂ ਬਾਹਰ ਚਾਹਨਾ ਨਹੀਂ ਕੀਤੀ ਵੀ ਮੈਂ ਜਾਵਾਂ।
ਅੱਜ ਉਰੇ ਨੂੰ ਆ ਥੋੜਾ ਜਿਹਾ।
ਮੇਰੇ ਕੋਲੇ ਵੀਜ਼ੇ ਨੇ, ਮੈਂ ਜਾਣ ਦੀ ਚਾਹਨਾ ਨਹੀਂ ਕਰੀ। ਮੇਰਾ ਪਰਿਵਾਰ ਵੀ ਮੈਨੂੰ ਕਹਿੰਦਾ ਤੂੰ ਆ ਜਾ।
ਠੀਕ ਆ।
ਪਰ ਮੈਂ ਇਸ ਗੱਲ ਦੀ ਜੇ ਕੋਈ ਆਪਦੀ ਤਮੰਨਾ ਨਹੀਂ ਹੈ। ਕਾਰਨ ਇਹਦੇ ਚੋਂ ਵੀ ਬਾਹਰ ਜਾ ਕੇ ਵੀ ਕੰਮ ਹੀ ਕਰਨਾ।
ਕੰਮ ਹੀ ਕਰਨਾ।
ਹੁਣ ਇੱਥੇ ਮੈਂ ਸਵੇਰੇ ਕੁਝ ਟਾਈਮ ਦੇ ਦੇਣਾ, 2-3 ਘੰਟੇ, ਬਾਕੀ ਸ਼ਾਮ ਨੂੰ ਦੇ ਦੇਣਾ। ਇਹ ਮੰਨ ਕੇ ਚੱਲੋ ਵੀ ਅੱਜ ਜਿਹੜਾ ਭਿੰਡੀ ਦਾ ਭਾਅ ਆ 25 ਤੋਂ 30 ਰੁਪਏ, 32 ਰੁਪਏ, 35 ਰੁਪਏ ਤੱਕ ਵਿਕਦੀ ਰਹੀ ਹੈ ਇਹ।
ਆ ਮੰਨ ਕੇ ਜਿਵੇਂ ਆਹ ਸਾਈਜ਼ ਨੇ, ਆਹ ਦੇਖੋ, ਇਹ ਸਾਈਜ਼ ਥੋੜਾ ਰੇਟ ਘੱਟ ਲੱਗਦਾ, ਜੇ ਸਾਈਜ਼ ਛੋਟਾ ਸਾਈਜ਼ ਰੱਖ ਲਈ ਆ, ਇਹ ਥੋੜੀ ਜਿਹੀ ਮਹਿੰਗੀ ਵਿਕਦੀ ਆ।
ਹਾਂ, ਲੱਗਦਾ ਛੋਟਾ ਸਾਈਜ਼ ਹੋਵੇ, ਥੋੜੀ ਕੱਚੀ ਹੋਵੇ ਹਨਾ,
ਇਹਦੇ ਦੋ ਤਿੰਨ ਸਾਈਜ਼ ਮੈਂ ਬਣਾ ਲੈਣਾ ਮੰਡੀ 'ਚ ਲਿਜਾਣ ਲਈ।
ਦੋ ਤਿੰਨ ਸਾਈਜ਼ ਬਣਾ ਦਿੰਦੇ ਹੋ।
ਆਹ ਦੇਖ, ਆਹ ਦੇਖ, ਹਾਂ, ਆਹ ਭਿੰਡੀ ਆ ਦੇਖੋ, ਭਿੰਡੀ ਦਾ ਉੱਤਰਦੀ ਹੈ।
ਜਿਵੇਂ ਆ ਛੋਟੀ ਆ, ਆਹ ਸਾਈਜ਼ ਆ ਗਿਆ,
ਇਹ ਬੀ ਵੀ ਬਹੁਤ ਵਧੀਆ ਕੰਪਨੀ ਦਾ, ਐਡਵਾਂਟਾ ਦਾ ਬੀ ਆ ਇਹ।
ਐਡਵੈਂਟਾ ਦੇ ਵੀ ਆ।
ਹਾਂ
ਤੇ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਕਿਹਾ ਵੀ ਯਾਰ ਤੂੰ ਕਿਉਂ ਜਿੱਥੇ ਬੈਠਾ ਬਾਹਰ, ਤੂੰ ਆ ਇੱਥੇ ਆਪਣਾ ਆਪਣਾ ਧੰਦਾ ਕਿਉਂ ਕਰਦੇ ਆ ਤੂੰ?
ਦੇਖੋ ਵੀਰ, ਗੱਲ ਇਹ ਆ ਬਈ ਇਹ ਇੱਕ ਤੁਸੀਂ ਗੱਲ ਉਹ ਪੁੱਛ ਲਈ ਵੀ ਜਿਵੇਂ ਕਹਿ ਸਕਦੇ ਵੀ ਅੰਦਰਲੀ ਗੱਲ ਆ ਇਹ।
ਅੰਦਰਲੀ ਗੱਲ ਮੈਂ ਤਾਂਹੀਓ ਪੁੱਛਿਆ ਨਾ, ਆਪਣੇ ਦਰਸ਼ਕ ਦੇਖਦੇ ਆ।
ਮੈਂ ਇਕੱਲਾ, ਐਡਾ ਵੱਡਾ ਮੇਰਾ ਘਰ ਆ, ਮੈਂ ਇਕੱਲਾ ਬੈਠਾ ਝੱਕੀ ਜਾਂਦਾ ਉੱਥੇ।
ਹਾਂ
ਪਰ ਮੈਂ ਇਸ ਗੱਲ ਦਾ ਦੁੱਖ ਮੰਨਦਾ ਬਈ ਜਵਾਕਾਂ ਨੂੰ ਬਾਹਰ ਨਹੀਂ ਭੇਜਣਾ ਚਾਹੀਦਾ।
ਹਾਂ, ਨਹੀਂ ਭੇਜਣਾ ਚਾਹੀਦਾ। ਕੀ ਕਹਿੰਦੇ ਬੱਚੇ, ਮੰਨਦੇ ਨਹੀਂ ਤੁਹਾਡੇ? ਕੀ ਕਹਿੰਦੇ ਹੁਣ? ਵੀਰ ਭਾਵੁਕ ਹੋ ਗਏ, ਵੀਰ ਕਹਿੰਦੇ ਨਹੀਂ ਭੇਜਣਾ ਚਾਹੀਦਾ। ਵੀਰ ਦਾ ਖੁਦ ਬੱਚਾ ਇੱਕ ਬਾਹਰ ਆਏ, ਕਹਿੰਦੇ ਨਹੀਂ ਭੇਜਣਾ ਚਾਹੀਦਾ, ਉੱਥੇ ਕੁਛ ਨਹੀਂ। ਹੁਣ ਤੁਸੀਂ ਜਾਣਾਗਾ ਇੱਕ ਗੇੜਾ ਤੁਸੀਂ ਇਹ ਵੀ ਕੱਢ ਕੇ ਆਉਣਾ, ਫਿਰ ਇਸੇ ਲਈ ਕੱਢਣਾ ਲੋਕਾਂ ਲਈ।
ਉਹ ਮੈਂ ਤਾਂ ਇਹ ਗੱਲ ਕਹਿਣਾ ਵੀ ਲੋਕਾਂ ਨੂੰ ਉਹਦੀ ਔਲਾਦ ਭੇਜਣੀ ਨਹੀਂ ਚਾਹੀਦੀ।
ਨਹੀਂ ਭੇਜਣੀ ਚਾਹੀਦੀ, ਬਹੁਤ ਔਖਾ ਗਾ ਹਨਾ। ਤੇ ਵੀਰ ਭਾਵੁਕ ਹੋ ਗਏ। ਦੇਖੋ ਇੱਕ ਬੱਚਾ ਕੱਲਾ ਕੱਲਾ ਮੁੰਡਾ ਗਾ ਵੀਰ ਦਾ, ਉਹ ਵਿਦੇਸ਼ ਚ ਆ, ਪਰ ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿੰਦੇ ਵੀ ਨਹੀਂ ਭੇਜਣਾ ਚਾਹੀਦਾ। ਦੇਖੋ ਆਪਾਂ ਬੱਚੇ ਦੀ ਗੱਲ ਤੋਰੀ ਤੇ ਆਪਾਂ ਸਿੱਧੀਆਂ ਸਪਸ਼ਟ ਗੱਲਾਂ ਕਰਦੇ ਆਂ, ਤੇ ਇਹ ਵੀ ਭਾਵੁਕ ਹੋਏ, ਕਹਿੰਦੇ ਨਹੀਂ ਭੇਜਣਾ ਚਾਹੀਦਾ, ਇੱਥੇ ਸਭ ਕੁਝ ਬਚਦਾ।
ਕਾਰਨ ਇਹ ਆ ਬਈ ਇੱਕ ਦਿਨ ਆਪਦੇ ਤੇ ਬੁਢਾਪਾ ਆਉਣਾ, ਪਾਣੀ ਕੌਣ ਦਊ?
ਹਾਂ, ਇਹ ਵੀ ਗੱਲ ਹੈਗੀ ਆ, ਇੱਥੇ ਕੌਣ ਸਾਂਭੂਗਾ ਆਪਾਂ ਨੂੰ ਹਨਾ। ਤੇ ਉੱਥੇ ਕੰਮਾਂ ਤੇ ਜਾ ਵੜਦੇ ਨੇ ਤੇ ਆਪ ਘਰੇ ਬੈਠੇ ਰਹਿੰਦੇ ਆ ਹਨਾ।
ਇੱਥੇ ਇਕੱਲੇ ਬੈਠੇ ਝਾਕੀ ਜਾਂਦੇ ਆ ਘਰੇ।
ਹਾਂ, ਤੇ ਤੁਸੀਂ ਜਾਣਾ ਫਿਰ ਬਾਹਰ ਕੱਢਣਾ ਕਿਹੜਾ ਇੱਕ ਲੋਕਾਂ ਲਈ ਕੱਢ ਲਓ।
ਨਹੀਂ, ਕੋਈ ਮਨ ਨਹੀਂ ਕਰਦਾ ਜਾਣ।
ਮਨ ਨਹੀਂ ਕਰਦਾ, ਵੀਰ ਕਹਿੰਦਾ ਕੋਈ ਮਨ ਨਹੀਂ ਕਰਦਾ। ਦੇਖੋ ਭਿੰਡੀਆਂ ਵਗੈਰਾ ਲਾਈਆਂ।
ਚਲੋ ਜੇ ਕੋਈ ਦੁਨੀਆ ਦੇਖਣੀ ਹੋਈ ਕੋਈ ਬਾਹਲਾ, ਚਲੋ ਬੱਚੇ ਨੇ ਮੇਰੇ ਲਾਇਕ ਜਵਾਕ ਨੇ, ਮੈਨੂੰ ਕਹਿੰਦੇ ਆ ਵੀ ਤੂੰ ਇੱਥੇ ਆ ਜਾ, ਪਰ ਮੇਰਾ ਇਹ ਜਾਣੀ ਕਹਿ ਸਕਦੇ ਆ ਵੀ ਇਹ ਧਰਤੀ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ ਨਾ।
ਹਾਂ ਠੀਕ ਆ, ਜੀ ਨਹੀਂ ਕਰਦਾ, ਆਪਣੀ ਮਿੱਟੀ ਨਾਲ ਜੁੜੇ ਹੋਏ ਹੋ। ਇਹਦਾ ਕਹਿਣ ਦਾ ਭਾਵ ਬਈ ਦਾ ਵੀ
ਜਿਹੜੀ ਹੁਣ ਰਹਿ ਗਈ ਗੱਲ ਵੀ ਪੈਸੇ ਕਮਾਉਣ ਵਾਲੀ ਗੱਲ ਹੀ, ਪੈਸੇ ਪੈਸੇ ਕੀ ਸਿਰ 'ਚ ਮਾਰਨਾ ਜੇ ਮਨ ਨੂੰ ਸ਼ਾਂਤੀ ਨਾ ਹੋਈ।
ਮਨ ਨੂੰ ਸ਼ਾਂਤੀ ਨਹੀਂ ਹੋਈ।
ਹਾਂ, ਅਸਲੀ
ਜਿਵੇਂ ਤੁਸੀਂ ਹੁਣ ਭਿੰਡੀਆਂ ਲਾਈਆਂ ਗਾ, ਵੀ ਓਨੀ ਕਮਾਈ ਆਪਾਂ ਕਰ ਸਕਦੇ ਇੱਥੇ ਜੇ ਮਿਹਨਤ ਕਰੀਏ ਓਨੀ ਮਿਹਨਤ।
ਮੰਨ ਕੇ ਚੱਲੋ ਵੀ ਮੈਂ ਰੋਜ਼ 2500 3000 ਦੀ ਵੇਚ ਆਉਣਾ, 2000 ਤੋਂ 1500 ਤੋਂ ਥੱਲੇ ਮੈਂ ਕਦੇ ਡਿੱਗਿਆ ਨਹੀਂ ਨਾ।
ਦਰਸ਼ਕ ਡਿੱਗਿਆ ਨੀ ਗਾ,
15 ਦੀ 45, 45 ਤੋਂ 50,000 ਰੁਪਏ ਮਹੀਨੇ ਦੀ ਭਿੰਡੀ ਵੇਚਦਾ ਮੈਂ ਇੱਥੋਂ।
ਵੇਚਦਾ ਹੈਗਾ ਵੀਰ ਕਹਿੰਦਾ ਭਿੰਡੀ 50,000 ਦੇ ਕੇ ਵੀ ਵੇਚ ਸਕਦਾ ਤੇ 50,000 45,000 ਦੀ ਇੱਥੇ ਕਮਾਈ ਕਰਦੇ ਆ।
ਹਾਂ
ਉਹ ਉਹਦੇ ਨਾਲ ਬਾਹਰ ਨਾਲ ਵਿਦੇਸ਼ ਨਾਲੋਂ ਵੀ ਸਮਝੋ ਘੱਟ ਕੰਮ ਕਰਕੇ,
ਹਾਂ, ਨਾ ਨਾ ਨਾ, ਨਾਲੇ ਆਪਦੇ ਘਰੇ ਆ, ਆਪਦੇ ਘਰੇ ਤਾਂ ਹੈਗਾ, ਹਰੇਕ ਦੇ ਦੁੱਖ ਸੁੱਖ 'ਚ ਜਾਨਾ, ਕਿਸੇ ਦੇ ਖੁਸ਼ੀ 'ਚ, ਕਿਸੇ ਦੇ ਵਿਆਹ 'ਚ, ਕਿਸੇ ਦੇ ਕਿਤੇ, ਕਿਸੇ ਗਮੀ 'ਚ, ਹਰੇਕ ਦੇ ਸ਼ਰੀਕ ਤਾਂ ਹੁੰਨਾ ਮੈਂ।
ਨਾਲੇ ਘਰੇ ਆ
ਉੱਥੇ ਮੈਂ ਜਾ ਕੇ ਕੀ ਕਰੂੰ?
ਸ਼ਰੀਕ ਤਾਂ ਹੁਣ
ਅਜਨਬੀ ਬਣ ਜੂ ਬਗਾਨੇ ਸ਼ਹਿਰ 'ਚ, ਮੈਨੂੰ ਕੌਣ ਜਾਣਦਾ ਉੱਥੇ? ਮੈਂ ਕੀ ਕਰਨਾ ਜਾ ਕੇ ਉੱਥੇ?
ਕੌਣ ਜਾਣਦਾ। ਹਾਂ, ਇਹ ਤਾਂ ਗੱਲ ਵੀ ਤੁਹਾਡੀ ਗੱਲ ਮੰਨਾਂ।
ਠੀਕ ਹੈ ਨਾ? ਹਾਂ, ਜਿਹੜੀ ਹੁਣ ਇੱਥੇ ਇਹਦੀ ਆ, ਮੇਰਾ ਕਾਰੋਬਾਰ ਰਾਏਕੋਟ ਆ, ਮੈਨੂੰ 35 ਸਾਲ ਦੇ ਆਸ-ਪਾਸ ਹੋ ਗਏ ਕੰਮ ਕਰਦੇ ਨੂੰ ਰਾਏਕੋਟ।
ਰਾਏਕੋਟ।
ਲੋਕਾਂ 'ਚ ਮੇਰੀ ਆਲੇ ਦੁਆਲੇ ਦੇ ਪਿੰਡ ਮੈਨੂੰ ਜਾਣਦੇ ਆ ਚੰਗੀ ਤਰ੍ਹਾਂ।
ਹੂੰ,
ਇਹ ਤਾਂ ਮੇਰਾ ਇੱਕ ਸ਼ੌਂਕ ਆ ਵੀ ਮੈਂ ਆਪਣੇ ਆਪ ਨੂੰ ਕਦੇ ਜ਼ਿੰਦਗੀ 'ਚ ਇਹ ਨਹੀਂ ਹੈਗਾ ਵੀ ਮੈਂ ਮੰਜਾ ਢਾ ਕੇ ਬੈਠਾ ਰਹਾਂ, ਮੈਂ ਪਿਆ ਨਹੀਂ ਕਦੇ।
ਠੀਕ ਹੈ ਜੀ। ਹਾਂ
ਸਵੇਰੇ ਸ਼ਾਮ ਨੂੰ ਪੈ ਜਾਣਾ ਟਾਈਮ ਨਾਲ, ਤੜਕੇ ਸਾਝਰੇ ਉੱਠ ਕੇ ਕੰਮ ਰਹਿਣਾ। ਮੇਰੇ ਘਰੇ 4 ਪਸ਼ੂ ਵੀ ਟੌਪ ਦੇ ਖੜੇ ਨੇ।
ਹਾਂ, ਆਪਾਂ ਦਿਖਾਇਆ ਉਹ ਵੀ ਵੀਡੀਓ ਪਾਉਣੀ ਆਪਾਂ, ਉਹ ਵੀ ਸੇਲ ਤੁਹਾਡੇ।
ਹਾਂ, ਉਹ ਵੀ ਟੌਪ ਦੇ ਖੜੇ ਨੇ। ਆਹ ਪੱਠੇ ਇੱਥੋਂ ਰੋਜ਼ ਲੈ ਕੇ ਜਾਣਾ। ਮੈਂ ਕਿਸੇ ਤੋਂ ਕੰਮ ਨਹੀਂ ਕਰਾਉਂਦਾ, ਮੈਂ ਤੇ ਮੇਰੇ ਘਰ ਵਾਲੀ ਖੁਦ ਕਰਦੇ ਨੇ ਤੇ ਅਸੀਂ ਕਿਸੇ ਤੋਂ ਕੰਮ ਨਹੀਂ ਅੱਜ ਤੱਕ ਕਰਾਇਆ।
ਠੀਕ ਆ,
ਜੇ ਕਹੀਏ ਵੀ ਅਸੀਂ ਕਿਸੇ ਤੋਂ ਕੰਮ ਕਰਾਇਆ ਵੀ ਮੇਰੇ ਨਾਲ ਹੱਥ ਵਟਾ ਦੇ, ਮੇਰੇ ਪਸ਼ੂ ਸਾਂਭਣ ਦੇ ਕੋਈ ਬੰਦਾ ਰੱਖਿਆ, ਨੋ, ਮੈਂ ਆਪ ਕਰਦਾ, ਸਾਰਾ ਕੁਝ ਆਪ ਕਰਦਾ।
ਆਪ ਕਰਦਾ। ਤੇ ਹੁਣ ਆਪਾਂ ਪੱਠਿਆਂ ਦੀ ਗੱਲ ਵੀ ਕੀਤੀ, ਇਹ ਵੀ ਤੁਸੀਂ ਕੰਪਨੀ ਦੀ ਬੀਜਦੇ ਹਨਾ?
ਇਹ ਵੀ ਅਡਵਾਂਟਾ ਦੇ ਆ ਜਿਹੜੇ, ਅਡਵਾਂਟਾ ਦੇ ਆ, ਹਾਂ, ਬਾਜਰਾ ਅਡਵਾਂਟਾ ਦਾ ਵਾ, ਉੱਪਰ ਚਰੀ ਵੀ ਅਡਵਾਂਟਾ ਦੀ ਆ।
ਇਹ ਵੀ ਐਡਵਾਂਟਾ ਦੀ ਬੀਜੇ ਵੇ,
ਆਹ ਇੰਨੇ ਕੁ ਦੇਸੀ ਮੱਕੀ ਖਾਣ ਨੂੰ ਬੀਜੀ ਆ।
ਐਡਵਾਂਟਾ ਦੀ ਆ, ਇਹ ਵੀ ਕੰਪਨੀ ਦੀ ਆ।
ਨਹੀਂ, ਇਹ ਮੈਂ ਦੇਸੀ ਮੱਕੀ ਨਾ ਯੂਨੀਵਰਸਿਟੀ ਮੈਨੂੰ ਉਹਨਾਂ ਨੇ ਗਿਫਟ ਵਾਂਗੂ ਬੀਜ ਦਿੱਤਾ ਸੀ ਕਿਲੋ ਕੁ।
ਠੀਕ ਆ, ਉਹਦਾ ਟਰਾਇਲ ਆ ਸਮਝ ਲਓ,
ਹਾਂ, ਉਹਦਾ ਮੈਂ ਪਿਛਲੇ ਸਾਲ ਖਾਸੀ ਹੋ ਗਈ, ਫਿਰ ਮੈਂ ਯਾਰਾਂ ਦੋਸਤਾਂ ਨੂੰ ਥੋੜਾ ਥੋੜਾ ਇੱਕ ਹੀ ਵੰਡਤਾ।
ਵੰਡਤਾ।
ਹਾਂ, ਹਜੇ ਮੇਰੇ ਕੋਲ ਕਿਲੋ ਖੰਡ ਪਿਆ ਵੀ ਹੈ, ਮੈਂ ਯਾਰਾਂ ਦੋਸਤਾਂ ਨੂੰ ਵੰਡਤਾ। ਇਹ ਏਡੀ ਕੁ ਛੱਲੀ ਲੱਗਦੀ ਆ, ਮਿੱਠੀ ਬਹੁਤ ਆ, ਨਾਲੇ ਤਾਂ ਚੱਬ ਲਈਦੀਆਂ ਨੇ, ਨਾਲੇ ਆਟਾ ਪਿਆਰੀ ਦਾ, ਸਿਆਲੋ ਸਿਆਲ ਮੱਕੀ ਦਾ ਆਟਾ ਨਹੀਂ ਮੁੱਕਦਾ, ਪਿਓਰ ਜਮਾ ਆਰਗੈਨਿਕ।
ਠੀਕ ਆ, ਠੀਕ ਆ, ਆਰਗੈਨਿਕ।
ਹਾਂ,
ਤੇ ਇੱਕ ਦਰਸ਼ਕ ਵੀਰ ਹੋਰ ਆ, ਕੋਈ ਬਾਹਲੀ ਵੱਡੀ ਵੀਰ ਦੀ ਕਹਿੰਦੇ ਪੂੰਜੀ ਨਹੀਂ ਹੈਗੀ, ਬਾਹਲੀ ਖੇਤੀ ਵੱਡੀ ਨਹੀਂ ਹੈਗੀ, ਥੋੜੀ ਜਿਹੀ ਜ਼ਮੀਨ ਆ, ਉਹਦੇ ਤੋਂ ਦੇਖ ਲਓ ਵੀਰ ਕਹਿੰਦਾ ਮੈਂ ਇੰਨੀ ਕਮਾਈ ਕਰਦਾ,
ਨਾ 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 ਨਾ। ਦੇਖੋ ਫਲ ਕਿਵੇਂ ਭਿੰਡੀ ਨੂੰ, ਦੇਖੋ ਫਲ ਪਿਆ ਵਿਆ। ਅੱਜ ਆਥਣੇ ਫੇਰ ਤੋੜੂੰਗਾ, ਇਹਦੇ ਤੋਂ ਘੱਟੋ ਘੱਟ ਕੁਆਂਟਲ ਉੱਤਰੇ ਹੋਣੀ ਆ।
ਸਾਰਾ ਫਲ ਪਿਆ, ਕੁਆਂਟਲ ਉਤਰੇ ਹੋਣੀ ਆ।
ਇਹ 20 ਰੁਪਈਆ ਵੀ ਵਿਕੀ ਤਾਂ 2000 ਦੀ ਹੋ ਗਈ।
ਹਾਂ, ਇਹ ਸਮਝ ਲੈ ਮਿਹਨਤ ਆ ਤੁਹਾਡੇ, ਕਹਿੰਦਾ ਮਿਹਨਤ ਆ,
ਮਿਹਨਤ ਕਰਨੀ ਆ, ਜੇ ਉੱਥੇ ਬਾਹਰ ਵੀ ਜਾਈਏ ਤਾਂ ਕੰਮ ਤਾਂ ਕਰਨਾ ਹੀ ਪਏਗਾ ਨਾ।
ਹਾਂ ਕਰਨਾ ਹੀ ਪਊਗਾ।
ਇੱਥੇ ਮੰਨ ਕੇ ਚੱਲੋ ਵੀ ਮੈਂ ਤੜਕੇ 4 ਵਜੇ ਉੱਠਦਾ, ਮੰਡੀ ਜਾ ਵੜਦਾ, 4 ਵਜੇ ਤੋਂ ਮੰਡੀ ਚੋਂ ਆ ਕੇ ਆਪਦਾ ਨਹਾ ਧੋ ਕੇ ਪੱਠੇ ਤੱਥੇ ਲੈ ਜਾਈਦੇ ਆ, ਕੁਛ ਇੱਥੇ ਤੋੜ ਲਈਦੀ ਆ, ਉਦੋਂ ਬਾਅਦ ਆਪਦੇ ਕੰਮ ਤੇ ਚਲੇ ਜਾਈਦਾ, 5 ਵਜੇ ਨੂੰ ਫੇਰ ਮੁੜ ਆਈਦਾ।
5 ਕੁ ਵਜੇ ਨੂੰ ਫੇਰ ਤੁਸੀਂ ਮੁੜਿਆ ਨਾਲ ਤੁਸੀਂ
ਹਾਂ, ਆਹ ਦੇਖੋ ਫਲ ਦੇਖੋ ਕਿਵੇਂ ਦੇਖੋ ਫਲ ਪਿਆ ਵਾ, ਆਹ ਦੇਖੋ, ਆਹ ਦਿਖਾ ਦੇ, ਦੇਖ ਲੈ, ਲੈ ਦੇਖ ਫਲ ਕਿਵੇਂ ਪਿਆ ਦੇ ਲੈ।
ਹਾਂ ਦਿਖਾ ਦੇ ਕਰਾ ਵੀਰੇ ਨੇੜੇ ਹੋ ਕੇ ਮਾੜਾ ਜਿਹਾ
ਮੈਂ ਕਿਹਾ ਇਹ ਤਾਂ ਲੁੱਟ ਕੀ ਪਈ ਆ ਫਲ ਨਾ, ਇੰਨਾ ਫਲ ਆ, ਲੋਕੋ ਕੰਮ ਨਹੀਂ ਕਰਦੇ, ਇੱਥੇ ਮੁੰਡੇ ਸਾਡੇ ਕੰਮ ਕਰਨ ਨੂੰ ਹਟ ਗਏ।
ਸਭ।
ਮੈਂ ਆਮ ਦੇਖਦਾ ਖੁੰਡਾਂ ਤੇ ਦੇਖੋ ਕਿਵੇਂ ਵਿਹਲੇ ਬੈਠੇ ਨੇ, ਇਹ ਵਿਹਲੇ ਬੈਠੇ ਨੇ, ਇਹ ਕੰਮ ਨਹੀਂ ਕਰਦੇ ਹੈਗੇ।
ਠੀਕ ਆ,
ਜੇ ਇੱਥੇ ਕੰਮ ਕਰਨਾ, ਸਾਨੂੰ ਕਿਸੇ ਵੀ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਇੱਥੇ ਲੋਕ ਕੰਮ ਕਰਨ ਨੂੰ ਤਿਆਰ ਨਹੀਂ ਹੈਗੇ, ਬੈਠੇ ਨੇ ਇੱਕ ਦੂਜੇ ਦੀਆਂ ਗੱਲਾਂ ਕਰੀ ਜਾਂਦੇ ਆ।
ਕੰਮ ਕਰਨ ਨੂੰ ਤਿਆਰ ਨਹੀਂ, ਸਾਰੇ ਬੈਠੇ ਨੇ। ਪਾਰਟ ਟਾਈਮ ਕੰਮ ਹੀ ਕਰ ਲੈਣਾ ਬਹੁਤ ਆ।
ਨਾ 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 ਨਾ।
ਤੁਹਾਡੇ ਕਹਿਣ ਦਾ ਮੁਤਾਬਕ ਪਾਰਟ ਟਾਈਮ ਵੀ ਕੰਮ ਕਰੀ ਜਾਣ, ਉਹਦੇ 'ਚ ਵੀ ਕਮਾਈ ਹੈਗੀ ਆ, ਵਧੀਆ ਘਰ ਚੱਲਦਾ ਗਾ, ਆਪਣਾ ਪਰਿਵਾਰ ਛੱਡਣ ਨਾਲੋਂ ਪੂਰਾ ਵਧੀਆ।
ਹਾਂ ਹਾਂ, ਮੈਂ ਕਿਹਾ ਜੀ ਪੂਰਾ ਵਧੀਆ ਵਾ, ਪੂਰਾ ਵਧੀਆ ਵਾ। ਆ ਬਾਹਰ ਵਾਲੇ ਮੇਰੇ ਨਾਲ ਮੁਕਾਬਲਾ ਕਰਕੇ ਦੇਖ ਲੈਣ।
ਖੁਦ ਵੀ ਕਹਿੰਦੇ ਹੁੰਦੇ ਆ ਹੁਣ ਇੱਕ ਬੱਚਿਆਂ ਦੇ ਰੁਝਾਨ ਆ ਵੀ ਬਾਹਰ ਜਾਣ ਦਾ, ਖੁਦ ਵੀਰ ਆਪ ਕਹਿੰਦੇ ਮੇਰਾ ਮੁੰਡਾ ਖੁਦ ਬਾਹਰ ਆ, ਵੀ ਉਹ ਹੱਕ 'ਚ ਨਹੀਂ ਹੈਗਾ, ਨਹੀਂ ਮੰਨਦੇ ਤਾਂ ਹੁਣ ਪਰ।
ਹਾਂ, ਨਾ ਨਾ ਵੀ ਮੈਂ ਨਹੀਂ ਹੱਕ 'ਚ ਹੈਗਾ ਨਾ। ਜਵਾਕ ਲਾਇਕ ਨੇ, ਉਹਨਾਂ ਦੀ ਮਨ ਦੀ ਤਮੰਨਾ ਵੀ ਅਸੀਂ ਬਾਹਰ ਮਤਲਬ ਰਹਿਣਾ। ਮੈਨੂੰ ਕਹਿੰਦੇ ਨੇ ਵੀ ਤੂੰ ਸਾਡੇ ਕੋਲੇ ਆ ਜਾ, ਰੋਜ਼ ਮੈਨੂੰ ਫੋਨ ਕਰਦੇ ਵੀ ਆ ਦਿਹਾੜੀ 'ਚ 4-4 ਫੋਨ ਕਰਦੇ ਨੇ, ਪਰ ਮੈਂ ਕਹਿਣਾ ਵੀ ਮੈਂ ਜਾ ਕੇ ਖੁਸ਼ ਨਹੀਂ।
ਠੀਕ
ਆਹ ਜਿਹੜੀ ਧਰਤੀ ਆ ਨਾ, ਇਹ ਇੱਕ ਪੰਜਾਬ ਦੀ ਧਰਤੀ, ਨਸੀਬਾਂ ਵਾਲੀ, ਬਹੁਤ ਮੁਕੱਦਰਾਂ ਵਾਲੀ ਧਰਤੀ ਆ ਇਹ।
ਠੀਕ ਆ, ਹਾਂਜੀ,
ਇਹ ਮੈਂ ਕਹਿੰਦਾ ਜੇ ਗਾਂਹਲੇ ਜਨਮ ਵੀ ਮਰ ਕੇ ਹੋਵੇ ਤਾਂ ਇਸ ਧਰਤੀ ਤੇ ਹੀ ਮੇਰੇ ਜਨਮ ਹੋਵੇ।
ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਸ਼ਹੀਦੀਆਂ ਪ੍ਰਾਪਤ ਹੋਈਆਂ ਵੀ ਆ, ਹਾਂਜੀ,
ਹਾਂ, ਇਹ ਜਿੰਨਾ ਇੱਥੇ ਮੁਹੱਬਤ ਤੇ ਪਿਆਰ ਆ ਤੇ ਇਹਨਾਂ ਕਿਸੇ ਧਰਤੀ ਤੇ ਹੋਰ ਨਹੀਂ ਹੈਗਾ।
ਸ਼ਹੀਦੀਆਂ ਪ੍ਰਾਪਤ ਹੋ ਕੇ ਬਣੀ ਵੀ ਧਰਤੀ ਆ,
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਬਹੁਤ ਵਧੀਆ ਵਾ। ਮੈਂ ਤਾਂ ਇਹ ਚਾਹੁੰਦਾ ਵੀ ਜੇ ਪ੍ਰਮਾਤਮਾ ਗਾਹਾਂ ਨੂੰ ਵੀ ਜਨਮ ਦੇਵੇ ਤਾਂ ਮੈਨੂੰ ਇਸ ਧਰਤੀ ਤੇ ਹੀ ਦੇਵੇ।
ਇਸ ਧਰਤੀ ਤੇ ਦੇਵੇ। ਤੇ ਵੀਰ ਵਿੱਚ ਕਹਿੰਦਾ ਸੀਗਾ ਜੇ ਬੇਟੇ ਨੇ ਸੱਦਿਆ ਤੇ ਵੀ ਜਾ ਕੇ ਮੈਂ ਜ਼ਰੂਰ ਇੱਕ
ਹਾਂ, ਅਸੀਂ ਹਾਂ ਦੇਖ ਹੀ ਆਉਂਗਾ ਜੇ ਕਦੇ ਮਨ ਕਰਿਆ, ਉਹ ਜੇ ਦਿਲ ਕਰਿਆ।
ਪਰ ਆ ਕੇ ਤੁਸੀਂ ਇਹ ਗੱਲਾਂ ਤੁਸੀਂ ਸਭ ਦੱਸਣੀਆਂ।
ਮੈਂ ਉੱਥੇ ਵੀ ਇਹੀ, ਇਹ ਜੇ ਜਾਣਾ ਬਾਹਰ ਤਾਂ ਮੈਂ ਇਹੀ, ਮੇਰੇ ਕੋਲ ਵੀਜ਼ੇ ਕਈ ਹੈਗੇ ਨੇ, ਮੈਂ ਇੱਕੋ ਟੂਰ 'ਚ ਸਾਰਾ ਘੁੰਮ ਕੇ ਆਉਂਗਾ। ਕਾਰਨ ਇਹਦੇ 'ਚ ਇਹ ਆ ਬਈ ਮੈਂ ਇਹੀ ਦੇਖ ਕੇ ਆਉਣਾ ਬਈ ਉੱਥੇ ਲੋਕ ਕੀ ਕਰਦੇ ਨੇ, ਕੀ ਸਾਡੀਆਂ ਕੁੜੀਆਂ ਜਾਂ ਸਾਡੀਆਂ ਜਿਹੜੀਆਂ ਲੇਡੀਜ਼ ਜਾਂਦੀਆਂ ਨੇ ਜਾਂ ਸਾਡੇ ਬਜ਼ੁਰਗ ਜਾਂਦੇ ਨੇ ਜਾਂ ਗੱਭਰੂ ਜਾਂਦੇ ਨੇ, ਉਹ ਕੀ ਕਰਦੇ ਨੇ।
ਕੀ ਕਰਦੇ ਨੇ, ਹਾਂ ਕਿੱਦਾਂ ਗਏ, ਆਪਣੇ ਨਾਲੋਂ ਕੀ ਫਰਕ ਆ,
ਜਿਹੜੀ ਉਹਨਾਂ ਦੀ ਇੱਥੇ ਦੱਸ ਦਿੰਦੀ ਆ ਕਿ ਚਕਾ ਚਾਹੁੰਦਾ ਹੁਣ ਆ ਕੇ ਉਹ ਗੱਡੀਆਂ 'ਚ ਫਿਰਦੇ ਆ ਜਾਂ ਕੁਛ, ਅਸੀਂ ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਜਾਂਦੇ ਆ। ਆਹ ਕੰਡੀਸ਼ਨਾਂ ਦੇਖ ਲਓ, ਅਸੀਂ ਆਪਣੇ ਆਪ 'ਚ ਇੱਕ ਮਤਲਬ ਮਹਿਸੂਸ ਕਰਦੇ ਆ ਵੀ ਅਸੀਂ ਖਾਨੀ ਕਮਜ਼ੋਰ ਆ।
ਪ੍ਰਭਾਵਿਤ ਹੋ ਜਾਂਦੇ ਨੇ। ਹਾਂ ਕਮਜ਼ੋਰ, ਹਾਂਜੀ,
ਕਮਜ਼ੋਰ ਨਹੀਂ ਹੈਗੇ, ਕਮਜ਼ੋਰ ਨਹੀਂ ਹੈਗੇ। ਹੁਣ ਜਦੋਂ ਤੁਸੀਂ ਇਹ ਕੰਮ ਤੋਂ ਫ੍ਰੀ ਹੋ ਕੇ ਜੋ ਮਰਜ਼ੀ ਜਿਹੇ ਮਰਜ਼ੀ ਲੀੜੇ ਕੱਪੜੇ ਪਾ ਕੇ ਜਿੱਥੇ ਮਰਜ਼ੀ ਚਲੇ ਜਾਓ।
ਜਿੱਥੇ ਮਰਜ਼ੀ ਚਲੇ ਜਾਓ। ਹਾਂ, ਕੰਮ ਟਾਈਮ ਕੰਮ ਆ, ਕੰਮ ਨੂੰ ਬਾਹਰ ਮੁਲਕਾਂ 'ਚ ਜਾ ਕੇ ਤਾਂ ਜ਼ਰੂਰ ਵੀ ਕੰਮ ਕਰ ਲਾਂਗੇ,
ਹਾਂ, ਅਸਲੀ ਲੋਕ ਨਾ ਕੰਮ ਨਹੀਂ ਕਰਨ ਨੂੰ ਤਿਆਰ ਹੈਗੇ। ਆਹ ਦੇਖੋ, ਹੁਣ ਮੈਂ ਆਰਗੈਨਿਕ ਨੂੰ ਪ੍ਰੈਫਰੈਂਸ ਦਿੰਦਾ ਜ਼ਿਆਦਾ ਕਰਕੇ। ਆਹ ਤੁਹਾਨੂੰ
ਦਸ ਵੀ ਦਿਖਾ ਦਿੰਦੇ ਆਪਾਂ।
ਸਾਲ ਦਾ ਮਿੱਠਾ ਨਹੀਂ ਮੁੱਕਦਾ ਘਰੇ, ਇੱਕ ਵੀ ਪਾਈਆ ਖੰਡ ਲਿਆਉਣ ਦੀ ਲੋੜ ਨਹੀਂ ਹੈ।
ਹਾਂ ਲੋੜ
ਆਹ ਦੇਖੋ ਗੰਨਾ ਦੇਖੋ, ਲਓ ਆਹ ਦੇਖੋ, ਆਹ ਦਿਖਾ ਰਹੇ ਗੰਨਾ, ਲਓ ਦੇਖੋ, ਹਜੇ ਇਹ ਕੁਝ ਵੀ ਨਹੀਂ ਹੈ। ਲੈ ਇਹ ਪੂਰਾ ਆਪਾਂ ਨੂੰ ਸਾਲ ਸਾਲ ਦੇ ਵਿੱਚ ਨਾ ਕਿਤੋਂ ਮਿੱਠਾ ਲੈਣ ਦੀ ਲੋੜ ਨਹੀਂ ਹੈਗੀ ਕਿਤੋਂ, ਇਹ ਘਰੇ ਹੀ ਹੋ ਜਾਣਾ ਇਹਨਾਂ।
ਠੀਕ ਘਰੇ ਹੀ ਹੋ ਜਾਣਾਗਾ। ਜੇ ਆਪਾਂ ਆਪਦੇ ਖੇਤੀ ਸਮਝ ਲਾ ਕਰੀਏ ਤਾਂ ਸਭ ਕੁਝ ਇੱਥੇ ਹੈਗਾ, ਬਚਤ ਹੈਗੀ ਆ
ਹਾਂਜੀ ਹਾਂਜੀ, ਮੈਂ ਕਿਹਾ ਜੀ ਇੱਥੇ ਸਭ ਕੁਝ ਹੈ ਕੀ ਨਹੀਂ, ਇਹ ਸਾਡੀ ਨੀਤ ਬਦਨੀਤ ਹੋ ਗਈ, ਅਸੀਂ ਬਦਨੀਤੇ ਹੋ ਗਏ, ਇਸ ਕਰਕੇ ਨਾ ਅਸੀਂ ਵਿਦੇਸ਼ਾਂ ਨੂੰ ਭੱਜ ਲਏ ਬਈ ਖਾਨੀ ਇੱਥੇ ਕੁਝ ਨਹੀਂ, ਇਹਨੂੰ ਅਸੀਂ ਨਿਕੰਮਾ ਸਮਝ ਕੇ ਹੁਣ ਮੰਨ ਕੇ ਚਲੋ ਮੇਰੇ ਪਿੰਡ 'ਚ ਹੀ ਦੇਖ ਲਓ, ਮੇਰਾ ਪਿੰਡ ਖਾਲੀ ਹੋ ਗਿਆ।
ਸਭ ਕੁਝ ਇੱਥੇ। ਨੀਤ ਨੀਤ ਹੋ ਗਈ। ਹਾਂ ਹਾਂ, ਸਾਰੀਆਂ ਗਲੀਆਂ ਖਾਲੀ ਪਈਆਂ ਨੇ,
ਕਿਸੇ ਦੀ ਮੰਨ ਕੇ ਚਲੋ ਕਿਸੇ ਦੇ ਗਮੀ ਦੇ ਵਿੱਚ ਬਹਿੰਦੇ ਆ ਸੱਥਰ ਤੇ ਜਾ ਕੇ, ਕੋਈ ਗੱਲ ਕਰਨ ਵਾਲਾ ਬੰਦਾ ਤਾਂ ਹੈ ਨਹੀਂ, ਜੇ ਦੋ ਬੈਠੇ ਮੋਬਾਈਲ ਖੇਡੀ ਜਾਂਦੇ ਆ, ਇੱਥੇ ਦੱਸੋ ਕੀ ਕਿਸੇ ਨੇ ਦੁੱਖ ਸੁੱਖ ਕਰ ਲੂਗਾ ਕੋਈ।
ਕੀ ਇੱਥੋਂ ਬਾਕੀ ਤੁਸੀਂ ਮੈਂ ਇੱਕ ਗੱਲ ਤੁਹਾਡੀ ਹੋਰ ਦੇਖੀ ਆ, ਜਿਹੜਾ ਟਰੈਕਟਰ ਆਪਾਂ ਘਰੇ ਦਿਖਾਇਆ ਉਹ ਤੁਸੀਂ ਕਹਿੰਦੇ ਵੀ ਸੇਲ ਸੈਲ ਕਰਨਾ, ਆਪਾਂ ਮੱਝਾਂ ਦੀ ਵੀਡੀਓ ਬਣਾਈ ਸੀਗੀ।
HMT 25 Y ਆ
ਹਾਂ, ਦੇ ਲਾ ਕੋਈ ਬਾਹਲਾ ਵੱਡਾ ਟਰੈਕਟਰ ਨਹੀਂ, ਇਹ ਨਹੀਂ ਹੈਗੇ ਵੀ ਬੂਫਰ ਚੱਲਦੇ ਆ, ਵੱਡੇ ਟਰੈਕਟਰ ਲੈ ਲੈਂਦੇ ਆ,
ਨਾ, ਮੈਂ ਨਹੀਂ ਕੁਛ ਬੂਫਰ ਬਾਫਰ ਕੁਛ ਨਹੀਂ ਲਾਇਆ, ਸਿੰਪਲ ਟਰੈਕਟਰ ਆ ਉਹ।
ਸਿੰਪਲ ਟਰੈਕਟਰ। ਹੁਣ ਤੁਸੀਂ ਕਹਿੰਦੇ ਵੀ ਮੁੰਡੇ ਹੁਣ ਟਰੈਕਟਰ ਲਈ ਫਿਰਦਾ, ਛੋਟੀ ਛੋਟੀ ਖੇਤੀ ਵਾਲੇ ਟਰੈਕਟਰ ਲਈ ਫਿਰਦਾ।
ਮੈਂ ਕਿਹਾ ਉਹਦੇ ਨਾਲ ਜਾ 20 ਕਿੱਲਿਆਂ ਦੀ ਖੇਤੀ ਕਰ ਲਾ, ਉਹ ਕੀ ਕਹਿੰਦਾ।
ਕਹਿੰਦਾ ਉਹ ਬਸ ਇੱਕ ਭੇਡ ਚਾਲ ਸਮਝ ਲਓ ਵੀ ਚੱਲ ਪਈ, ਵੀ ਉਹਨੇ ਲਿਆਂਦਾ ਅਰਜਨ, ਮੈਂ ਵੀ ਆਹ ਲੈ ਲਾਂ।
ਭੇਡ ਵੀਰ ਜੀ ਸਾਨੂੰ ਮਾਰਿਆ ਹੀ ਭੇਡ ਚਾਲ ਨੇ ਆ, ਜਿੰਨੀ ਭੇਡ ਚਾਲ ਕਰੀ ਆ ਨਾ ਸਾਨੂੰ ਭੇਡ ਚਾਲ ਮਾਰ ਗਈ, ਦਿਖਾਵਾ ਮਾਰ ਗਈ।
ਉਹ ਕਹਿੰਦਾ ਮੈਂ ਅਰਜਨ ਇੱਕ ਸੋਨਾਲੀਕਾ ਲਿਆਵਾਂ।
ਉਹ ਕਹਿੰਦਾ ਮੈਂ ਉਹ ਤੋਂ ਵੱਡਾ ਲੈਣਾ, ਉਹ ਜੇ ਉਹ ਮੰਨ ਕੇ ਚਲੋ ਉਹ ਮੇਰੇ ਕੋਲ ਛੋਟਾ ਜਿਹਾ 2 ਸਿਲੰਡਰ ਆ HMT company ਦਾ, ਉਹ ਮੈਨੂੰ ਕਿਤੇ ਉੱਤੋਂ ਕਹਿੰਦਾ ਵੀ ਉੱਤਰ ਜਾ ਦਿਓ।
ਹਾਂਜੀ ਹਾਂਜੀ,
ਉਹ ਗੱਲ ਇਹਦੇ 'ਚ ਇਹ ਆ ਵੀ ਨਾ ਮਾਤਰ ਤੇਲ ਖਾਂਦਾ ਉਹ, ਉਹਦੇ ਨਾਲ ਮੈਂ ਵਾਹ ਬੀਜ ਲੈਣਾ, ਜਿੰਨਾ ਮਨ ਕਰਦਾ ਵਾਹ ਲੈਣਾ, ਜਿੰਨਾ ਕੁ ਮੈਨੂੰ ਲੋੜ ਆ ਉਹਦੇ ਨਾਲ ਪੱਠੇ ਲੈ ਜਾਂਦਾ ਮੈਂ, 4-5 ਪਸ਼ੂ ਖੜਿਆ ਘਰੇ। ਬਸ ਕਹਿ ਸਕਦੇ ਆ ਵੀ ਮੈਂ ਆਰਗੈਨਿਕ ਚੀਜ਼ ਨੂੰ ਪ੍ਰੈਫਰੈਂਸ ਨਾਲ ਆਪਦਾ ਵਧੀਆ ਵਕਤ ਲੰਘਾਉਂਦਾ। ਉਹ ਮੇਰੇ ਭਰਾਵੋ ਹੱਥ ਬੰਨ੍ਹ ਕੇ ਬੇਨਤੀ ਆ, ਬਾਹਰ ਨੂੰ ਨਾ ਭੱਜੋ, ਓਏ ਨਾ ਭੱਜੋ, ਤੁਸੀਂ ਮਾਪੇ ਰੋਲ ਜਾਓਗੇ, ਨਾ ਜਾਓ ਇੱਥੋਂ।
ਦੇਖੋ ਵੀਰ ਦੀ ਗੱਲ ਆ ਵੀ ਕਹਿਣ ਦੇ ਮੁਤਾਬਕ ਇੱਕ ਤੁਹਾਨੂੰ ਸੁਨੇਹਾ ਦਿੱਤਾ, ਤੇ ਉਸ ਤੋਂ ਬਾਅਦ ਦਰਸ਼ਕ ਵੀਰੋ ਤੁਹਾਨੂੰ ਇੱਕ ਹੋਰ ਵਧੀਆ ਤੋਂ ਵਧੀਆ ਵੀ ਇਹ ਤੁਸੀਂ ਇੱਕ ਸੁਨੇਹਾ ਦੇ ਸਕਦੇ ਹੋ, ਤੁਸੀਂ ਕੀ ਸੁਨੇਹਾ ਦੇ ਸਕਦੇ ਹੋ ਹੋਰ?
ਸੁਨੇਹਾ ਤਾਂ ਮੈਂ ਇਹੀ ਵਾਰ-ਵਾਰ ਕਹਿਣਾ, ਉਹ ਲੋਕੋ ਜੇ ਤੁਹਾਡੇ ਕੋਲ ਇੱਥੇ ਕਰਨ ਜੋਗਾ ਰੁਜ਼ਗਾਰ ਹੈਗਾ, ਮੈਂ ਕੱਲਾ ਵਾਂ, ਮੇਰੇ ਕੋਲੇ ਕਿੱਤੇ ਨੇ, ਸੁਣ ਲਓ ਗੱਲ ਮੇਰੀ, ਜਿਹੜਾ ਮੇਰੇ ਕਿੱਤੇ ਨੇ, ਸੋਲਰ ਲਾਈਟਾਂ ਦਾ ਕੰਮ ਮੇਰਾ, ਉਹ PUNJAB ਦੇ ਵਿੱਚ ਥਾਂ ਥਾਂ ਮੈਂ ਜਾਨਾ, ਜੇ ਮੈਨੂੰ ਮੈਸੇਜ ਆਉਂਦਾ ਕਿਤੋਂ ਮੈਂ ਜਾਨਾ, ਉਹ ਕੰਮ ਵੀ ਮੇਰਾ।
ਠੀਕ ਹੈ ਜੀ, ਠੀਕ ਮੇਰਾ,
ਉਸ ਤੋਂ ਬਾਅਦ ਆਟੋ ਇਲੈਕਟ੍ਰੀਸ਼ਨ ਦਾ ਮੈਂ ਸਪੈਸ਼ਲਿਸਟ ਹਾਂ, ਡਾਇਨਮੋ ਸੈਲਫ ਅਲਟਰਨੇਟਰ ਦਾ ਮੈਂ ਪੁਰਾਣਾ 35 ਸਾਲ ਦਾ ਕਾਰੀਗਰ ਹਾਂ।
ਠੀਕ ਹੈ,
2 ਕਿੱਤੇ, ਤੀਜਾ ਮੇਰੇ ਘਰੇ ਮਹੀਆਂ ਰੱਖੀਆਂ, ਠੀਕ ਆ ਜੀ।
ਮਈਆਂ ਰੱਖੀਆਂ,
ਚੌਥਾ ਮੈਂ ਇਹਦੇ ਚੋਂ ਖੇਤੀਬਾੜੀ ਚੋਂ ਕਰਦਾ, ਖਾਣ ਨੂੰ ਕੀ, ਅਸੀਂ ਤਾਂ ਦੋ ਜਾਣੇ ਆ, ਸਾਤੋਂ ਕੀ ਮੁੱਕਦਾ ਘਰੇ?
ਕੀ ਮੁੱਕਦਾ?
ਉਹ ਲੋਕੋ ਕੰਮ ਕਰੋ, ਜਿੰਨਾ ਚਿਰ ਤੁਸੀਂ ਤੰਦਰੁਸਤ ਹੋ ਕੰਮ ਕਰੋ। ਜਦੋਂ ਤੁਸੀਂ ਕੰਮ ਨਹੀਂ ਕਰਦੇ ਨਾ, ਤੁਸੀਂ ਫਿਰ ਸਰਕਾਰਾਂ ਨੂੰ ਮੰਦਾ ਕਹੀ ਜਾਂਦੇ ਹੋ, ਕਿਤੇ ਤੁਸੀਂ ਕਿਸੇ ਨੂੰ ਮਾੜਾ ਬੋਲਦੇ ਹੋ, ਕਿਸੇ ਕੁਛ ਕਰਦੇ ਹੋ। ਲੜੋ ਝਗੜੋ ਨਾ, ਪਿਆਰ ਨਾਲ ਰਹੋ ਤੇ ਕੰਮ ਕਰੋ। ਇੱਥੇ ਵਰਗੀ ਦੁਨੀਆ ਤੇ ਜੰਨਤ ਨਹੀਂ ਹੈ ਕਿਤੇ।
ਵੀਰ ਨੇ ਦੇਖੋ ਇੱਕ ਸੁਨੇਹਾ ਦਿੱਤਾ ਵੀ ਇੱਥੇ ਵਰਗੀ ਕੋਈ ਜੰਨਤ
ਨਹੀਂ, ਜੰਨਤ ਨਹੀਂ ਹੈ, ਇੱਥੇ ਵਰਗੀ ਜੰਨਤ ਨਹੀਂ ਹੈ।
ਬਾਹਰਲੇ ਵਿਦੇਸ਼ ਜਿਹੜੇ ਬੱਚੇ ਬੈਠੇ
ਜੇ ਹੁਣ ਅਸੀਂ ਸਰਕਾਰਾਂ ਤੇ ਝਾਕ ਰੱਖੀਏ ਵੀ ਮੈਨੂੰ ਸਰਕਾਰ ਕੋਈ ਨੌਕਰੀ ਦੇ ਦੇਵੇ, ਅਸੀਂ ਤੂਹਮਤਾਂ ਚੱਕੀ ਮੈਨੂੰ ਨੌਕਰੀ ਨਹੀਂ ਦਿੰਦੀ। ਮੈਂ ਵੀ ਪੜ੍ਹਿਆ ਲਿਖਿਆ, ਆਮ ਬੰਦਿਆਂ ਨਾਲੋਂ ਮੇਰੀ ਕੁਆਲੀਫਿਕੇਸ਼ਨ ਆ, ਮੈਂ ਪੜ੍ਹਿਆ ਲਿਖਿਆ, ਮੈਨੂੰ ਕੀ ਨੌਲੇਜ ਨਹੀਂ ਹੈਗੀ। ਪਰ ਗੱਲ ਇਹਦੇ ਚੋਂ ਵੀ ਮੈਂ ਨੌਕਰੀ ਦਾ ਇੱਕ ਵੀ ਅਪਲਾਈ ਨਹੀਂ ਕਦੇ ਕਰਿਆ, ਇੱਕ ਵੀ ਸਰਕਾਰ ਤੋਂ ਲਾਹਾ ਨਹੀਂ ਲਿਆ। ਹਾਲਾਂਕਿ ਮੈਂ ਇੱਕ ਵੀ ਕਹਿ ਦੇਵੇ ਵੀ ਮੈਂ ਸਰਕਾਰ ਤੋਂ ਲਾਹਾ ਲਿਆ ਹੋਵੇ ਕਦੇ, ਕਣਕ ਲਈ ਹੋਵੇ, ਕੁਛ ਹੋਰ ਲਿਆ ਹੋਵੇ, ਸਰਕਾਰ ਤੋਂ ਇੱਕ 5 ਪੈਸੇ ਦਾ ਲਾਹਾ ਨਹੀਂ ਲਿਆ ਮੈਂ। ਕੋਈ ਕਹਿ ਕੇ ਦਿਖਾਵੇ ਮੈਨੂੰ।
ਤੇ ਦਰਸ਼ਕ ਵੀਰੋ, ਦੇਖੋ ਤੁਸੀਂ ਸੁਨੇਹਾ ਵੀਰ ਦੀਆਂ ਗੱਲਾਂ ਤੁਸੀਂ ਸੁਣ ਲਈਆਂ ਤੇ ਆਪਣਾ ਵੀਰ ਨੰਬਰ ਦੇ ਦਿਓ, ਜੇ ਕਿਸੇ ਨੇ ਕੋਈ ਸਲਾਹ ਵੀ ਲੈਣੀ ਹੁੰਦੀ ਆ ਤੇ ਵੀਰ ਨੂੰ ਕਾਲ ਵੀ ਕਰ ਸਕਦੇ ਆ।
ਚਲੋ ਜੇ ਕਰਨਾ ਤਾਂ ਕੋਈ ਬੇਨਤੀ ਆ ਵੀ ਮੈਨੂੰ ਰਾਤ ਨੂੰ ਕੋਈ ਡਿਸਟਰਬ ਨਾ ਸ਼ਾਮ ਨੂੰ ਕਰੇ, ਦਿਨੇ ਫੋਨ ਕਰ ਲਵੇ। 9814111305 ਮੇਰਾ ਨੰਬਰ ਆ।
ਜਦੋਂ ਬਾਈ ਵੀਰ ਕਹਿੰਦਾ ਦਿਨੇ ਦਿਨੇ ਕਰ ਲਓ, ਰਾਤ ਨੂੰ
ਰਾਤ ਨੂੰ ਡਿਸਟਰਬ ਨਾ ਕਰਿਓ ਰਾਤ। ਹਾਂ, ਵੀਰ ਬਣ ਕੇ ਗੱਲ ਇਹ ਆ।
ਕਿਸੇ ਨੌਜਵਾਨ ਨੇ
ਹਾਂ, ਕੋਈ ਮੈਂ ਯਾਰ ਇਹ ਗੱਲ ਕਹਿਣਾ, ਤੁਸੀਂ ਕੰਮ ਤਾਂ ਕਰੋ। ਆਹ 1 ਏਕੜ ਜ਼ਮੀਨ ਆ ਜੀ ਸਾਰੀ ਮੇਰੇ ਕੋਲ, 1 ਏਕੜ ਤੋਂ ਵੀ ਪੂਰਾ ਘੱਟ ਆ।
ਘੱਟ ਆ, ਹਾਂ।
1 ਏਕੜ ਦੇ ਵਿੱਚ ਦੇਖੋ ਘੱਟੋ ਘੱਟ ਪੰਜਾਂ ਛੇਆਂ ਪਸ਼ੂਆਂ ਦੇ ਤਾਂ ਪੱਠੇ ਖੜੇ ਨੇ।
ਪੱਠੇ
ਖਾਣ ਜੋਗੇ ਮੈਂ ਦਾਣੇ ਕਰ ਲੈਣਾ, ਰੋਜ਼ੀ ਰੋਟੀ ਲਈ ਜੇਬ ਤਰ ਰਹਿਣ ਦੇ ਲਈ ਇੰਨੇ ਥਾਂ ਤੋਂ ਮੈਂ ਸਬਜ਼ੀ ਭਾਜੀ ਬੀਜ ਕੇ ਮੈਂ ਗੁਜ਼ਾਰਾ ਕਰਦਾ। ਮੈਂ ਅਮਾਉਂਟ ਆਪਦੀ ਬਚਾਉਣਾ ਇਹਦੇ ਚੋਂ।
ਬਚਾਉਣਾ ਗਾ।
ਆਹ ਮੈਂ ਕਦੇ ਮਿੱਠਾ ਨਹੀਂ, ਖੰਡ ਮਿੱਠਾ ਨਹੀਂ ਲਿਆ ਹੈਗਾ, ਇੱਥੋਂ ਮੈਂ ਓਨਾ ਕੁ ਪੈਦਾ ਕਰ ਲੈਣਾ।
ਗੁੜ ਪੈਦਾ ਠੀਕ।
ਫਿਰ ਗੁੜ ਪੈਦਾ ਕਰ ਲੈਣਾ। ਸ਼ੱਕਰ ਹੋ ਜਾਂਦੀ ਆ, ਗੁੜ ਹੋ ਜਾਂਦਾ।
ਦੇਖੋ ਦਰਸ਼ਕ ਵੀਰੋ, ਵੀਰ
ਫੇਰ ਹੁਣ ਰਹਿ ਕੀ ਗਿਆ?
ਕਿੰਨੀਆਂ ਸੋਹਣੀਆਂ ਗੱਲਾਂ ਨੇ ਤੇ ਦੱਸੀਆਂ ਨੇ। ਨੌਜਵਾਨੋ, ਜੇ ਤੁਸੀਂ ਇਸ ਗੱਲਾਂ ਤੋਂ ਪ੍ਰਭਾਵਿਤ ਹੁੰਦੇ ਹੋ ਤਾਂ ਵੀਰ ਨਾਲ ਕੰਟੈਕਟ ਕਰੋ, ਸਲਾਹ ਵੀ ਦਊਗਾ ਤੇ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੇ ਹਰੇਕ ਨੌਜਵਾਨ ਦੇ ਕੋਲੇ ਪਹੁੰਚ ਸਕੇ। ਤੇ ਧੰਨਵਾਦ ਵੀਰੇ ਤੁਹਾਡਾ।
ਧੰਨਵਾਦ।